औररा malah प्लस dong guys वालों जेडी कांग्रेस वाला भी है। हाँ, तो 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 � ਦੇ ਨਾ ਬੁਰੀਏ ਸੀ ਲੋਕ ਨੇ ਅੰਦਰੋਂ 3 ਨੇ ਨਾ ਉਹ ਪਤਾ ਪਿਆ ਉਹ ਲਾਈਟ ਉਹ ਸਾਹਣਾ ਨਾ ਉਹ ਜਾਈ ਫੁਟਾ ਰਹੀ ਨਹੀਂ ਸਰ ਉਹ ਅੱਗੇ ਅੱਗੇ ਉਹ ਫੋਟ ਟੁੱਟਿਆ ਉਹ ਸਾਹਮਣੇ ਨਹੀਂ ਖੜਾ ਆ ਪੁੰਗ ਉਹ ਟੁੱਟ ਗਿਆ ਹੁੰਦ ਚਾਰਿਆ ਉਹ ਬਿਲਕੁਲ ਸਾਹਮਣੇ ਹੈ ਉਹ ਬਿਲਕੁਲ ਸਾਹਮਣੇ ਹੈ ਸਰ ਉਹ ਸਾਹਮਣੇ ਬਲੈਕ ਉਹ ਬਲੈਕ ਵਾਲਾ ਟੁੱਟ ਗਿਆ

ਜੱਟ ਸਰ ਮੌਸਮ ਵੀ ਬਦਲ ਗਿਆ ਜੰਦਰੀ ਹੈਗੀ ਨਾ ਨਾਲ ਆਪਣੀ ਹਾਂ ਹੈਗੀ ਪਰ ਠੀਕ ਆ ਯਾਰ ਦੇਖੋ ਮੌਸਮ ਵੀ ਜਿਹੜਾ ਕਿ ਤਬਦੀਲ ਹੋ ਚੁੱਕਿਆ ਪਰ ਪਾਣੀ ਦਾ ਵਹਾਵ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ ਯਾਰ ਪ੍ਰਮਾਤਮਾ ਕੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਤੋਂ ਉਹਨੂੰ ਵਾਹ ਮੇ ਨਾ ਥੋੜਾ ਜਲਦੀ ਉਤਰ ਜਾਣਾ ਠੀਕ ਹੈ ਸਰ ਠੀਕ ਹੈ ਕਿਉਂਕਿ ਉਹ ਗਾਉਂ ਵਾਲੇ ਇੱਜ਼ਤ ਕਰ ਲੈਂਦੇ ਨੇ ਛੱਡ ਜਾਂਦੇ ਔਰੰਗ ਠੀਕ ਹੈ ਸਰ ਬਹੁਤ ਲੜਾਈ ਲੜਾਈ ਹੋ ਰਹੀ ਵਾਹ ਮੇ ਪਹਾੜ ਪਾਣੀ ਨਹੀਂ ਆਂ ਰਹੇ ਵਾਹ ਮੇ अच्छा चक्कर मार दियो, फिर भी कोई ऐसे ऐसे उनका इतना बोला आप लोगों के के लिए नहीं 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 है है के कितने के के नौ से ज़्यादा ना बंदा बैठ क्योंकि फोल्ड हो जाता है। जी जी बात ही नहीं मार रहा है। वो एकदम तो चढ़ जा रहा है ऊपर रेतिया मेरे लिए ਜਾਏਗੇ ਫਿਰ ਵੜ ਕੇ ਲਾਏਗੇ ਗਾੜੀ ਕਿੰਨਾ ਕੁ ਲੈਣਾ ਹੈ ਅਜੀਤਾ ਜੀ ਪੇਟ ਤੇ ਜਾਣਾ ਲੋਕਾਂ ਨੂੰ ਕਹਿਣ ਪਾਈ ਸੀ ਘਰ ਘਰ ਚੱਕਿਆ ਲੋਕ ਕੋਲ ਸੁਣ ਨਹੀਂ ਚਾਹਾਂ ਦੀ ਨੀ ਨੀ ਨੰਬਰ ਹੈ ਸਰਪੰਚਰ ਆਇਆ ਨੰਬਰ ਹੂੰ ਫਹੀ ਮਰ ਗਿਆ ਹੁਆ ਬਿਚਰਾ ਪਾਣੀ ਹੀ ਹੈ ਤਾਂ ਉਹ ਖੜੇ ਬੈਠੇ ਜਣੇ ਨੇ ਤਾਂ ये चलो आगे चलते हैं अब चलते हैं पक्का जाने के लिए है है बोलो पूरे तेईस है हम दूसरी जगह चले जाते हैं उधर सुख हम मंजा देखो मंजा किधर रूठे मंजा देखो हां मंजा आपरे किधर मंजा है मैंने रे पानी खड़े आ

सर पीछे पीछ करना शाम पीछ। शाम को को मतलब तीन, तो को तीन चार, चार बजे नहीं तो आना पड़ेगा क्योंकि एक नहीं ना कई काम ਸੀਨੀਅਰ ਅਕਾ ਸਰ ਨੰਬਰ ਲੈ ਲੈਣਾ ਉਹਨਾਂ ਨੂੰ ਕਹਾਵਾਂਗੇ ਫੋਨ ਕਰਕੇ ਉਹ ਛੋ ਵਿੱਚ ਗਰਜੰਦੇ ਸਰ ਵੇਖੋ ਗਰਜੰਦੇ ਸਰ ਉਹ ਬੈਠੇ ਉਹ ਬੈਠਾ ਬੰਦਾ ਉਹ ਦੇਖੋ ਸਾਹਮਣੇ ਤੁਸ ਨੂੰ ਦਿਓ ਕਾਰ ਇਹਨਾਂ ਦਾ ਪਾਣੀ ਉੱਚਾ ਪਾਣੀ ਨਹੀਂ ਗਿਆ ਪਾਣੀ ਨਹੀਂ ਗਿਆ